ਗਉੜੀ ਮਹਲਾ ਪੰਜਵਾਂ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਗੁਰੂ ਦੇ ਚਰਨ ਮੇਰੇ ਮੱਥੇ ਉੱਤੇ ਟਿਕੇ ਹੋਏ ਹਨ। ਤਾਂ ਤੇ ਦੁੱਖ ਮੇਰੇ ਸਗਲੇ ਲਾਥੇ, ਉਹਨਾਂ ਦੀ ਬਰਕਤ ਨਾਲ ਮੇਰੇ ਸਾਰੇ ਦੁੱਖ ਲੱਥ ਗਏ, ਦੂਰ ਹੋ ਗਏ। ਸਤਿਗੁਰ ਆਪਣੇ ਕਉ ਕੁਰਬਾਨੀ, ਮੈਂ ਆਪਣੇ ਗੁਰੂ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਆਤਮ ਚੀਨ ਪਰਮ ਰੰਗ ਮਾਨੀ ਰਹਾਉ। ਆਪਣੇ ਆਪ ਨੂੰ ਪਛਾਣ ਕੇ, ਆਪਣੀ ਪੜਤਾਲ ਕਰਕੇ ਮੈਂ ਉਸ ਪ੍ਰਮਾਤਮਾ ਦੇ ਰੰਗਾਂ ਨੂੰ ਮਾਣਿਆ। ਚਰਨ ਰੇਣ ਗੁਰ ਕੀ ਮੁਖ ਲਾਗੀ, ਜਿਸ ਮਨੁੱਖ ਦੇ ਮੱਥੇ ਉੱਤੇ ਗੁਰੂ ਦੇ ਚਰਨਾਂ ਦੀ ਧੂੜ ਲੱਗ ਪਈ। ਗੁਰੂ ਚਰਨ ਸ਼ਬਦ, ਚਰਨਾਂ ਦੀ ਧੂੜ ਸ਼ਬਦਾਂ ਤੋਂ ਮਿਲਦੀ ਸਿੱਖਿਆ। ਅਹੰ ਬੁੱਧ ਤਿਨ ਸਗਲ ਤਿਆਗੀ, ਉਸ ਨੇ ਆਪਣੀ ਸਾਰੀ ਹਉਮੈ ਪੈਦਾ ਕਰਨ ਵਾਲੀ ਬੁੱਧੀ ਤਿਆਗ ਦਿੱਤੀ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਗੁਰੂ ਦਾ ਸ਼ਬਦ ਮੇਰੇ ਮਨ ਵਿੱਚ ਪਿਆਰਾ ਲੱਗ ਰਿਹਾ ਹੈ। ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ, ਉਸ ਦੀ ਬਰਕਤ ਨਾਲ ਮੈਂ ਪਰਮਾਤਮਾ ਦਾ ਦਰਸ਼ਨ ਕਰ ਰਿਹਾ ਹਾਂ। ਗੁਰ ਸੁਖ ਦਾਤਾ ਗੁਰ ਕਰਤਾਰ, ਹੇ ਨਾਨਕ ਮੇਰੇ ਵਾਸਤੇ ਗੁਰੂ ਹੀ ਸਾਰੇ ਸੁੱਖਾਂ ਦਾ ਦੇਣ ਵਾਲਾ, ਗੁਰੂ ਕਰਤਾਰ ਦਾ ਰੂਪ ਹੈ। ਜੀ ਪ੍ਰਾਣ ਨਾਨਕ ਗੁਰ ਆਧਾਰ, ਗੁਰੂ ਮੇਰੀ ਜਿੰਦ ਦਾ ਸਹਾਰਾ ਹੈ, ਗੁਰੂ ਮੇਰੇ ਪ੍ਰਾਣਾਂ ਦਾ ਆਸਰਾ ਹੈ। ਗਉੜੀ ਮਹਲਾ ਪੰਜਵਾਂ। ਰੇ ਮਨ ਮੇਰੇ ਤੂੰ ਤਾਂ ਕੋ ਆਹੇ, ਜਾਂ ਕੈ ਊਣਾ ਕਛਹੂ ਨਾਹਿ। ਹੇ ਮੇਰੇ ਮਨ, ਤੂੰ ਉਸ ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਕਰ ਜਿਸ ਦੇ ਘਰ ਵਿੱਚ ਕਿਸੇ ਚੀਜ਼ ਦੀ ਵੀ ਘਾਟ ਨਹੀਂ ਹੈ, ਊਣਤਾਈ ਨਹੀਂ ਹੈ ਕੋਈ ਵੀ। ਹਰ ਸਾ ਪ੍ਰੀਤਮ ਕਰ ਮਨ ਮੀਤ, ਹੇ ਮੇਰੇ ਮਿੱਤਰ ਪਰਮਾਤਮਾ ਵਰਗਾ ਪ੍ਰੀਤਮ ਬਣਾ। ਪ੍ਰਾਨ ਆਧਾਰ ਰਾਖੋ ਸਦ ਚੀਤ ਰਹਾਉ, ਉਸ ਪ੍ਰੀਤਮ ਨੂੰ, ਪ੍ਰਾਣਾਂ ਦੇ ਆਸਰੇ ਪ੍ਰੀਤਮ ਨੂੰ ਸਦਾ ਆਪਣੇ ਚਿੱਤ ਵਿੱਚ ਪਰੋ ਰੱਖ।
ਰੇ ਮਨ ਮੇਰੇ ਤੂੰ ਤਾਂ ਕਉ ਸੇਵ, ਹੇ ਮੇਰੇ ਮਨ ਤੂੰ ਉਸ ਪਰਮਾਤਮਾ ਦੀ ਸੇਵਾ ਭਗਤੀ ਕਰ। ਆਦਿ ਪੁਰਖ ਅਪਰੰਪਰ ਦੇਵ, ਜਿਹੜਾ ਅਕਾਲ ਪੁਰਖ ਵਾਹਿਗੁਰੂ ਮੁੱਢ ਦਾ ਹੈ, ਸ਼ੁਰੂ ਤੋਂ ਹੈ, ਜਦੋਂ ਦੁਨੀਆ ਨਹੀਂ ਵੀ ਬਣੀ ਸੀ ਉਦੋਂ ਤੋਂ ਹੈ, ਪਰੇ ਤੋਂ ਪਰੇ ਹੈ, ਬੇਅੰਤ ਹੈ ਤੇ ਉਸ ਦਾ ਪ੍ਰਕਾਸ਼ ਹਰ ਥਾਂ ਤੇ ਮੌਜੂਦ ਹੈ। ਤਿਸ ਉਪਰ ਮਨ ਕਰ ਤੂੰ ਆਸਾ, ਹੇ ਮੇਰੇ ਮਨ ਤੂੰ ਉਸ ਪਰਮਾਤਮਾ ਉੱਤੇ ਆਪਣੀਆਂ ਸਾਰੀਆਂ ਲੋੜਾਂ ਪੂਰੀਆਂ ਹੋਣ ਦੀ ਆਸ ਰੱਖ। ਆਦਿ ਜੁਗਾਦ ਜਾਂ ਕਾ ਭਰਵਾਸਾ, ਜਿਸ ਦੀ ਸਹਾਇਤਾ ਦਾ ਭਰੋਸਾ ਸਦਾ ਤੋਂ ਹੀ ਸਭ ਜੀਵਾਂ ਨੂੰ ਹੈ। ਜਾਂ ਕੀ ਪ੍ਰੀਤ ਸਦਾ ਸੁਖ ਹੋਏ, ਜਿਸ ਪਰਮਾਤਮਾ ਨਾਲ ਪ੍ਰੀਤ ਕਰਨ ਦੀ ਬਰਕਤ ਨਾਲ ਸਦਾ ਆਤਮਿਕ ਆਨੰਦ ਮਿਲਦਾ ਹੈ। ਨਾਨਕ ਨਾਨਕ ਗਾਵੈ ਗੁਰ ਮਿਲ ਸੋਏ, ਨਾਨਕ ਆਪਣੇ ਗੁਰੂ ਨੂੰ ਮਿਲ ਕੇ ਉਸ ਦੇ ਗੁਣ ਗਾਉਂਦਾ ਹੈ। ਗਉੜੀ ਮਹਲਾ ਪੰਜਵਾਂ। ਮੀਤ ਕਰੈ ਸੋਈ ਹਮ ਮਾਨਾ, ਮੇਰਾ ਮਿੱਤਰ ਪ੍ਰਭੂ ਜੋ ਕੁਝ ਕਰਦਾ ਹੈ ਉਸ ਨੂੰ ਮੈਂ ਸਿਰ ਮੱਥੇ ਉੱਤੇ ਮੰਨਦਾ ਹਾਂ। ਮੀਤ ਕੇ ਕਰਤਬ ਕੁਸਲ ਸਮਾਨਾ, ਮਿੱਤਰ ਪ੍ਰਭੂ ਦੇ ਕੀਤੇ ਕੰਮ ਮੈਨੂੰ ਸੁੱਖਾਂ ਵਰਗੇ ਪ੍ਰਤੀਤ ਹੁੰਦੇ ਹਨ। ਏਕਾ ਟੇਕ ਮੇਰੇ ਮਨ ਚੀਤ, ਮੇਰੇ ਮਨ ਚਿੱਤ ਵਿੱਚ ਸਿਰਫ ਇੱਕ ਦਾ ਹੀ ਆਸਰਾ ਹੈ, ਇੱਕ ਦਾ ਹੀ ਸਹਾਰਾ ਹੈ। ਜਿਸ ਕਿਛ ਕਰਨਾ ਸੋ ਹਮਰਾ ਮੀਤ ਰਹਾਉ, ਕਿ ਜਿਸ ਪ੍ਰਮਾਤਮਾ ਦੀ ਇਹ ਸਾਰੀ ਰਚਨਾ ਹੈ ਉਹ ਮੇਰਾ ਮਿੱਤਰ ਹੈ। ਮੀਤ ਹਮਾਰਾ ਵੇਪਰਵਾਹ, ਮੇਰਾ ਮਿੱਤਰ ਬੇਪਰਵਾਹ ਹੈ, ਉਹਨੂੰ ਕਿਸੇ ਦੀ ਮੁਥਾਜੀ ਨਹੀਂ, ਕਿਸੇ ਦੇ ਕਹਿਣ ਤੇ ਨਹੀਂ ਚੱਲਦਾ, ਕਿਸੇ ਦੇ ਇਸ਼ਾਰਿਆਂ ਤੇ ਨਹੀਂ ਚੱਲਦਾ। ਗੁਰ ਕਿਰਪਾ ਤੇ ਮੋਹਿ ਅਸਨਾਹਾ, ਗੁਰੂ ਦੀ ਕਿਰਪਾ ਨਾਲ ਉਸ ਨਾਲ ਮੇਰਾ ਪਿਆਰ ਬਣ ਗਿਆ ਹੈ। ਭਾਉ ਮੇਰੇ ਨਾਲ ਉਸ ਦੀ ਸਾਂਝ ਇਸ ਵਾਸਤੇ ਬਣੀ ਹੈ ਕਿ ਉਸ ਦੀ ਉਹਨੂੰ ਕੋਈ ਗਰਜ ਨਹੀਂ, ਉਹ ਮੇਰੇ ਨਾਲ ਕਿਸੇ ਗਰਜ ਕਰਕੇ ਨਹੀਂ ਜੁੜਿਆ ਹੋਇਆ। ਇਹ ਤਾਂ ਸਤਿਗੁਰੂ ਦੀ ਮਿਹਰ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਗੁਰੂ ਮੇਰਾ ਮਿੱਤਰ ਹੈ। ਮੀਤ ਹਮਾਰਾ ਅੰਤਰ ਜਾਮੀ, ਮੇਰਾ ਮਿੱਤਰ ਪ੍ਰਭੂ ਹਰੇਕ ਜੀਵ ਦੇ ਦਿਲ ਦੀ ਜਾਣਨ ਵਾਲਾ ਹੈ। ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ, ਉਹ ਸਭ ਤਾਕਤਾਂ ਦਾ ਮਾਲਕ ਹੈ, ਸਭ ਵਿੱਚ ਵਿਆਪਕ ਹੈ, ਬੇਅੰਤ ਹੈ, ਸਭ ਦਾ ਮਾਲਕ ਹੈ। ਹਮ ਦਾਸੇ ਤੁਮ ਠਾਕੁਰ ਮੇਰੇ। ਹੇ ਪ੍ਰਭੂ, ਤੂੰ ਮੇਰਾ ਮਾਲਕ ਹੈ, ਮੈਂ ਤੇਰਾ ਸੇਵਕ ਗੁਲਾਮ ਹਾਂ। ਮਾਨ ਮਹਤ ਨਾਨਕ ਪ੍ਰਭ ਤੇਰੇ। ਹੇ ਨਾਨਕ, ਪ੍ਰਭੂ ਦਾ ਸੇਵਕ ਬਣਿਆ ਹੀ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ, ਵਡਿਆਈ ਮਿਲਦੀ ਹੈ, ਮਾਣ ਤੇ ਮਹੱਤਤਾ ਮਿਲਦੀ ਹੈ। ਗੌੜੀ ਮਹੱਲਾ ਪੰਜਵਾਂ। ਜਾਂ ਕੋ ਤੁਮ ਭਏ ਸਮਰੱਥ ਅੰਗਾ। ਹੇ ਸਭ ਤਾਕਤਾਂ ਦੇ ਮਾਲਕ ਪ੍ਰਭੂ, ਜਿਸ ਮਨੁੱਖ ਦਾ ਤੂੰ ਸਹਾਈ ਬਣਦਾ ਹੈ, ਤਾਂ ਕੋ ਕਛ ਨਾਹੀ ਕਾਲੰਗਾ। ਉਸ ਨੂੰ ਕੋਈ ਵਿਕਾਰ ਆਦਿਕ ਦਾ ਦਾਗ ਨਹੀਂ ਛੋਹ ਸਕਦਾ। ਮਾਧੋ ਜਾਂ ਕੋ ਹੈ ਆਸ ਤੁਮਾਰੀ। ਹੇ ਮਾਇਆ ਦੇ ਪਤੀ ਮਾਧੋ ਪ੍ਰਭੂ, ਜਿਸ ਮਨੁੱਖ ਨੂੰ ਸਿਰਫ ਤੇਰੀ ਹੀ ਸਹਾਇਤਾ ਦੀ ਆਸ ਹੈ, ਤਾਂ ਕੋ ਕਛ ਨਾਹੀ ਸੰਸਾਰੀ ਰਹਾਉ। ਉਸ ਨੂੰ ਦੁਨੀਆ ਦੇ ਲੋਕਾਂ ਦੀ ਸਹਾਇਤਾ ਦੀ ਆਸ ਬਣਾਉਣ ਦੀ ਲੋੜ ਨਹੀਂ ਰਹਿੰਦੀ। ਰਹਾਉ। ਜਾਂ ਕੈ ਹਿਰਦੈ ਠਾਕੁਰ ਹੋਏ। ਜਿਸ ਮਨੁੱਖ ਦੇ ਹਿਰਦੇ ਵਿੱਚ ਮਾਲਕ ਪ੍ਰਭੂ ਚੇਤੇ ਰਹਿੰਦਾ ਹੈ, ਤਾਂ ਕੋ ਸੰਸਾ ਨਾਹੀ ਕੋਏ। ਉਸ ਨੂੰ ਦੁਨੀਆ ਦਾ ਕੋਈ ਸਹਿਮ ਫਿਕਰ ਹੋ ਨਹੀਂ ਸਕਦਾ। ਜਾਂ ਕੋ ਤੁਮ ਦੀਨੀ ਪ੍ਰਭ ਧੀਰ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਧੀਰਜ ਦਿੱਤੀ, ਸਹਿਜ ਦਿੱਤਾ, ਪਿਆਰ ਦਿੱਤਾ, ਤਾਂ ਕੈ ਨਿਕਟ ਨ ਆਵੈ ਪੀਰ। ਕੋਈ ਦੁੱਖ ਕਲੇਸ਼, ਪੀਰ ਪੀੜ, ਕਲੇਸ਼ ਉਸ ਦੇ ਨੇੜੇ ਨਹੀਂ ਢੁਕਦਾ। ਬਾਣੀ 'ਚ ਪੀਰ ਸ਼ਬਦ ਦਾ ਅਰਥ ਪਰਮਾਤਮਾ ਵੀ ਆਊਗਾ ਤੇ ਬਾਣੀ ਦੇ ਅੰਦਰ ਪੀਰ ਦਾ ਅਰਥ ਤਕਲੀਫ ਵੀ ਹੈ। ਹਾਂ, ਸੇਮ ਸਪੈਲਿੰਗ ਵਿੱਚ ਇਦਾਂ ਹੀ ਪੱਪੇ ਨੂੰ ਸਿਹਾਰੀ ਰਾਰਾ ਇਦਾਂ ਪਰਮਾਤਮਾ ਲਈ ਵੀ ਆ ਸਕਦਾ, ਪੀਰ ਪੈਗੰਬਰ ਲਈ ਵੀ ਆ ਸਕਦਾ, ਤੇ ਆਮ ਕਰਕੇ ਇਹ ਤਕਲੀਫ ਲਈ ਵੀ ਸ਼ਬਦ ਆਉਂਦਾ। ਕਹੋ ਨਾਨਕ ਮੈਂ ਸੋ ਗੁਰ ਪਾਇਆ। ਹੇ ਨਾਨਕ, ਮੈਂ ਉਹ ਗੁਰੂ ਲੱਭ ਲਿਆ। ਪਾਰ ਬ੍ਰਹਮ ਪੂਰਨ ਦੇਖਾਇਆ, ਜਿਸ ਨੇ ਮੈਨੂੰ ਇਹੋ ਜਿਹੀਆਂ ਤਾਕਤਾਂ ਦਾ ਮਾਲਕ ਸਰਵ ਵਿਆਪਕ ਬੇਅੰਤ ਪ੍ਰਭੂ ਵਿਖਾ ਦਿੱਤਾ, ਦਰਸ਼ਨ ਕਰਾ ਦਿੱਤੇ।
ਗਉੜੀ ਮਹਲਾ ਪੰਜਵਾਂ। ਦੁਲੱਭ ਦੇਹ ਪਾਈ ਵੱਡ ਭਾਗੀ। ਇਹ ਦੁਲੱਭ ਮਨੁੱਖਾ ਸਰੀਰ ਵੱਡਿਆਂ ਭਾਗਾਂ ਨਾਲ ਮਿਲਦਾ ਹੈ। ਨਾਮ ਨ ਜਪੈ ਤੇ ਆਤਮ ਘਾਤੀ। ਪਰ ਜਿਹੜੇ ਮਨੁੱਖ ਇਹ ਸਰੀਰ ਪ੍ਰਾਪਤ ਕਰਕੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਆਤਮਿਕ ਮੌਤ ਸਹੇੜ ਲੈਂਦੇ ਹਨ। ਮਰਨ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਉਹ ਜ਼ਰੂਰ ਆਤਮਿਕ ਮੌਤੇ ਮਰ ਜਾਂਦੇ ਹਨ, ਮੌਤ ਹੋ ਜਾਂਦੀ ਹੈ। ਕਿ ਉਹ ਮਰ ਨਹੀਂ ਜਾਂਦੇ? ਉਹਨਾਂ ਦੀ ਆਤਮਿਕ ਮੌਤ ਨਹੀਂ ਹੁੰਦੀ। ਨਾਮ ਬਿਹੂਨ ਜੀਵਨ ਕੌਣ ਕਾਮ ਰਹਾਉ। ਕਿਉਂਕਿ ਪ੍ਰਮਾਤਮਾ ਦੇ ਨਾਮ ਤੋਂ ਵਾਂਝੇ ਰਿਹਾ ਮਨੁੱਖਾ ਜੀਵਨ ਕਿਸੇ ਵੀ ਕੰਮ ਨਹੀਂ ਹੈ। ਖਾਤ ਪੀਤ ਖੇਲਤ ਹਸਤ ਵਿਸਥਾਰ। ਪਰਮਾਤਮਾ ਦੇ ਨਾਮ ਤੋਂ ਖੁੰਝੇ ਹੋਏ ਮਨੁੱਖ ਖਾਣ ਪੀਣ, ਖੇਡਣ ਹੱਸਣ ਦੇ ਖਿਲਾਰੇ ਖਿਲਾਰਦੇ ਹਨ, ਪਰ ਇਹ ਇਉਂ ਹੀ ਹੈ ਕਵਨ ਅਰਥ ਮਿਰਤਕ ਸ਼ਿੰਗਾਰ। ਇਹ ਇਦਾਂ ਹੈ ਜਿਵੇਂ ਕੋਈ ਮਿਰਤਕ ਦਾ ਸ਼ਿੰਗਾਰ ਕਰ ਰਿਹਾ ਹੋਵੇ, ਮੁਰਦੇ ਨੂੰ ਸ਼ਿੰਗਾਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਜੇ ਗੁਰੂ ਦੀ ਭੈ ਭਾਵਨੀ 'ਚ ਨਹੀਂ ਚੱਲਦੇ ਤਾਂ ਫਿਰ ਕੀਤੇ ਹੋਏ ਕਰਮ ਮੁਰਦੇ ਨੂੰ ਸ਼ਿੰਗਾਰਨ ਵਾਲੇ ਹਨ। ਜੋ ਨ ਸੁਨੈ ਜਸ ਪਰਮਾਨੰਦਾ। ਜਿਹੜੇ ਮਨੁੱਖ ਸਭ ਤੋਂ ਸ੍ਰੇਸ਼ਟ ਪਰਮਾਤਮਾ ਦੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਨਹੀਂ ਸੁਣਦੇ। ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ। ਆਮ ਕਰਕੇ ਆਪਾਂ ਇਹ ਸ਼ਬਦ ਬਹੁਤ ਵਾਰ ਵਰਤਦੇ ਹਾਂ ਕਿ ਉਹ ਪਸ਼ੂ ਪੰਛੀ ਜਾਨਵਰਾਂ ਦੀ ਜੂਨ ਪੈ ਜਾਂਦਾ, ਜਾਂ ਫਿਰ ਦੂਜੇ ਵਾਰ ਕਈ ਵਾਰ ਸ਼ਬਦ ਅਸੀਂ ਦੂਜੀ ਕੈਟਾਗਰੀ 'ਚ ਇੱਦਾਂ ਵਰਤਦੇ ਹਾਂ ਵੀ ਉਹ ਪਸ਼ੂ ਪੰਖੀ ਤੇ ਇਹਨਾਂ ਵਰਗਾ, ਜਾਨਵਰਾਂ ਵਰਗਾ ਹੈ। ਗੁਰੂ ਸਾਹਿਬ ਕਹਿੰਦੇ ਵੀ ਨਹੀਂ, ਉਹ ਇਹਨਾਂ ਤੋਂ ਵੀ ਭੈੜਾ ਵਾ, ਕਿਉਂਕਿ ਇਹ ਸਾਰੇ ਆਪਣੇ ਆਪਣੇ ਥਾਂ 'ਤੇ ਠੀਕ ਹੈ, ਇਹਨਾਂ 'ਚ ਕੋਈ ਮੁਸ਼ਕਲ ਨਹੀਂ ਹੈ। ਜਿਹੜਾ ਜਿੱਦਾਂ ਦਾ ਜਾਨਵਰ ਆ, ਪੰਛੀ ਆ, ਪਸ਼ੂ ਆ, ਉਹੋ ਜਿਹੇ ਕਰਮ ਕਰ ਰਿਹਾ ਹੈ। ਇਹ ਨਹੀਂ ਹੁੰਦਾ ਵੀ ਕੋਈ ਪਸ਼ੂ ਕਿਸੇ ਦੂਜੇ ਪਸ਼ੂ ਵਰਗੇ ਕੰਮ ਕਰਦਾ ਹੋਵੇ, ਪਰ ਮਨੁੱਖ ਆ ਜਿਹੜਾ ਸਾਰੀਆਂ ਹੀ ਪਸ਼ੂ ਬਿਰਤੀਆਂ ਜੀਂਦਾ ਹੈ। ਕਦੀ ਇਹ ਲਾਲਚ ਵਸ ਕੁੱਤਾ ਹੁੰਦਾ, ਕਦੀ ਇਹ ਕ੍ਰੋਧ ਵਸ ਸੱਪ ਹੁੰਦਾ, ਡੰਗ ਮਾਰਦਾ, ਕਦੀ ਇਹ ਕਾਮ ਵਸ ਹਾਥੀ ਹੁੰਦਾ, ਆਪਣਾ ਹੀ ਘਰ ਢਾਹ ਲੈਂਦਾ, ਆਪਣੇ ਘਰ ਤਬਾਹ ਕਰ ਦਿੰਦਾ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ, ਇਹ ਮਨੁੱਖ ਦੇ ਅੰਦਰ ਇੱਕੇ 'ਚ ਹੀ ਪਾਈਆਂ ਜਾਂਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਵੀ ਉਹ ਤਾਂ ਪਸ਼ੂ ਪੰਛੀਆਂ ਨਾਲੋਂ ਵੀ ਭੈੜਾ ਵਾ, ਤ੍ਰਿਗਦ ਜੂਨ ਤੇ ਮੰਦਾ ਮਾੜਾ ਆ ਇਹਨਾਂ ਨਾਲ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਹੇ ਨਾਨਕ, ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਨੇ ਆਪਣਾ ਉਪਦੇਸ਼ ਪੱਕਾ ਕਰ ਦਿੱਤਾ ਹੈ। ਕੇਵਲ ਨਾਮ ਰਿਦ ਮਾਹਿ ਸਮਾਇਆ, ਉਸ ਦੇ ਹਿਰਦੇ ਵਿੱਚ ਸਿਰਫ ਪਰਮਾਤਮਾ ਦਾ ਨਾਮ ਹੀ ਸਦਾ ਟਿਕਿਆ ਰਹਿੰਦਾ ਹੈ। ਗੌੜੀ ਮਹਲਾ ਪੰਜਵਾਂ। ਕਾਂ ਕੀ ਮਾਈ ਕਾਂ ਕੋ ਬਾਪ। ਅਸਲ ਵਿੱਚ ਸਦਾ ਲਈ ਨਾ ਕੋਈ ਕਿਸੇ ਦੀ ਮਾਂ ਹੈ ਤੇ ਨਾ ਕੋਈ ਕਿਸੇ ਦਾ ਪਿਓ ਹੈ। ਨਾਮ ਧਰੀਕ ਝੂਠੇ ਸਭ ਸਾਕ। ਮਾਂ, ਪਿਓ, ਪੁੱਤਰ, ਇਸਤਰੀ, ਇਹ ਆਦਿਕ ਜਿੰਨੇ ਵੀ ਰਿਸ਼ਤੇ ਆ, ਨਾਮ ਧਰੀਕ, ਮਹਾਰਾਜ ਕਹਿੰਦੇ ਵੀ ਇਹ ਸਦਾ ਕਾਇਮ ਰਹਿਣ ਵਾਲੇ ਨਹੀਂ ਹੈਗੇ, ਇਹ ਬਿਨਸਨਹਾਰ ਝੂਠੇ ਆ ਸਾਰੇ। ਕਾਹੇ ਕੋ ਮੂਰਖ ਪਖਲਾਇਆ, ਹੇ ਮੂਰਖ ਤੂੰ ਕਿਉਂ ਵਿਲਕ ਰਿਹਾ ਆ? ਜਿਵੇਂ ਸੁਪਨੇ ਦੇ ਅਸਰ ਹੇਠ ਬੋਲ ਰਿਹਾ ਹੁੰਦਾ, ਜਿਵੇਂ ਬੰਦਾ ਸੁੱਤਾ ਪਿਆ ਨਹੀਂ ਬੜਾ ਰਿਹਾ ਹੁੰਦਾ ਕਈ ਵਾਰ, ਤਾਂ ਉਹਨੂੰ ਸੀਰੀਅਸ ਥੋੜ੍ਹੀ ਲੈਂਦੇ ਹਾਂ ਆਪਾਂ, ਠੀਕ ਹੈ ਬੋਲੀ ਜਾਂਦਾ ਹੈ ਬਸ, ਸਵੇਰੇ ਉਹਨੂੰ ਚੇਤਾ ਹੀ ਨਹੀਂ ਹੁੰਦਾ ਵੀ ਉਹਨੇ ਕੀ ਬੋਲਿਆ। ਤੂੰ ਵੀ ਸੁਪਨੇ ਹੇਠ ਹੀ ਬੋਲ ਰਿਹਾ ਹੈ, ਵਿਲਕ ਰਿਹਾ। ਮਿਲ ਸੰਜੋਗ ਹੁਕਮ ਤੂੰ ਆਇਆ ਰਹਾਉ। ਤੈਨੂੰ ਇਹ ਸੂਝ ਨਹੀਂ ਕਿ ਤੂੰ ਪਰਮਾਤਮਾ ਦੇ ਹੁਕਮ ਵਿੱਚ ਪਿਛਲੇ ਸੰਜੋਗ ਅਨੁਸਾਰ, ਸੰਜੋਗ ਦਾ ਅਰਥ ਆ ਮਿਲਾਪ, ਮਾਂ ਪਿਓ ਆਦਿਕ ਸੰਬੰਧੀਆਂ ਨਾਲ ਮਿਲ ਕੇ, ਮਿਲਾਪ ਨਾਲ, ਮਾਤਾ ਪਿਤਾ ਦੇ ਮਿਲਾਪ ਨਾਲ ਜਗਤ ਵਿੱਚ ਆਇਆ ਹੈ। ਜਿਤਨਾ ਚਿਰ ਇਹ ਸੰਜੋਗ ਕਾਇਮ ਹੈ ਉਤਨਾ ਚਿਰ ਹੀ ਇਹਨਾਂ ਸੰਬੰਧੀਆਂ ਨਾਲ ਮੇਲ ਜੋਲ ਰਹਿ ਸਕਦਾ। ਜਦੋਂ ਇੱਥੋਂ ਤੂੰ ਰਿਹਾ ਹੀ ਨਾ ਤਾਂ ਤੇਰਾ ਮੇਲ ਜੋਲ ਕਿਸ ਕੰਮ ਦਾ? ਏਕਾ ਮਾਟੀ ਏਕਾ ਜੋਤ, ਸਭ ਜੀਵਾਂ ਦੀ ਇੱਕੋ ਹੀ ਮਿੱਟੀ ਹੈ, ਸਭ ਵਿੱਚ ਕਰਤਾਰ ਦੀ ਇੱਕੋ ਜਿਹੀ ਜੋਤ ਮੌਜੂਦ ਹੈ। ਏਕੋ ਪਵਨ ਕਹਾਂ ਕੌਣ ਰੋਤ।
ਸਭ ਵਿੱਚ ਇੱਕੋ ਹੀ ਪ੍ਰਾਣ ਹਨ। ਜਿਤਨਾ ਚਿਰ ਸੰਜੋਗ ਕਾਇਮ ਹੈ ਉਤਨਾ ਚਿਰ ਇਹ ਤੱਤ ਇਕੱਠੇ ਹਨ। ਸੰਜੋਗ ਮੁੱਕ ਜਾਣ ਤੱਤ ਵੱਖ-ਵੱਖ ਹੋ ਜਾਂਦੇ ਹਨ। ਕਿਸੇ ਨੂੰ ਕਿਸੇ ਵਾਸਤੇ ਰੋਣ ਦੀ ਲੋੜ ਨਹੀਂ ਪੈਂਦੀ, ਰੋਣ ਦਾ ਲਾਭ ਨਹੀਂ ਹੁੰਦਾ। ਮੇਰਾ ਮੇਰਾ ਕਰ ਬਿਲਲਾਹੀ, ਕਿਸੇ ਸੰਬੰਧੀ ਦੇ ਵਿਛੋੜੇ ਤੇ ਲੋਕ ਮੇਰਾ ਮੇਰਾ ਆਖ ਕੇ ਵਿਲਕਦੇ ਹਨ। ਮਰਨ ਹਾਰ ਇਹ ਜੀਅਰਾ ਨਾਹੀ। ਪਰ ਇਹ ਨਹੀਂ ਸਮਝਦੇ ਕਿ ਸਦਾ ਲਈ ਕੋਈ ਕਿਸੇ ਦਾ ਮੇਰਾ ਨਹੀਂ ਹੈ। ਇਹ ਜੀਵਾਤਮਾ ਮਰਨ ਵਾਲਾ ਨਹੀਂ ਹੈ, ਇਹਨੇ ਜਿਉਂਦੇ ਹੀ ਰਹਿਣਾ। ਕਹੋ ਨਾਨਕ ਗੁਰ ਖੋਲੇ ਕਪਾਟ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਮਾਇਆ ਦੇ ਮੋਹ ਨਾਲ ਜਕੜੇ ਹੋਏ ਕਵਾੜ ਗੁਰੂ ਨੇ ਖੋਲ ਦਿੱਤੇ, ਮੁਕਤ ਭਏ ਬਿਨਸੇ ਭਰਮ ਥਾਟ, ਉਹ ਮੋਹ ਦੇ ਬੰਧਨਾਂ ਤੋਂ ਸੁਤੰਤਰ ਹੋ ਗਏ। ਉਹਨਾਂ ਦੇ ਮੋਹ ਦੀ ਭਟਕਣਾ ਵਾਲੇ ਸਾਰੇ ਪਸਾਰੇ ਮੁੱਕ ਗਏ। ਗਉੜੀ ਮਹਲਾ ਪੰਜਵਾਂ। ਵੱਡੇ ਵੱਡੇ ਜੋ ਦੀਸੈ ਲੋਗ। ਦੁਨੀਆ ਵਿੱਚ ਧਨ ਪ੍ਰਭੁਤਾ ਆਦਿਕ ਨਾਲ ਜਿਹੜੇ ਬੰਦੇ ਵੱਡੇ ਵੱਡੇ ਦਿਸਦੇ ਹਨ, ਤਿਨ ਕੋ ਵਿਆਪੈ ਚਿੰਤਾ ਰੋਗ। ਉਹਨਾਂ ਨੂੰ ਚਿੰਤਾ ਦਾ ਰੋਗ ਸਦਾ ਲਈ ਦਬਾਈ ਰੱਖਦਾ ਹੈ। ਕੌਣ ਵੱਡਾ ਮਾਇਆ ਵਡਿਆਈ। ਮਾਇਆ ਦੇ ਕਾਰਨ ਜਗਤ ਵਿੱਚ ਮਿਲੀ ਵਡਿਆਈ ਨਾਲ ਕੋਈ ਵੀ ਮਨੁੱਖ ਅਸਲ ਵਿੱਚ ਵੱਡਾ ਨਹੀਂ ਹੈ। ਸੋ ਵੱਡਾ ਜਿਨ RAM ਲਿਵ ਲਾਈ। ਉਹ ਮਨੁੱਖ ਹੀ ਵੱਡਾ ਹੈ ਜਿਸ ਨੇ ਪਰਮਾਤਮਾ ਨਾਲ ਲਗਨ ਲਾਈ ਹੋਈ ਹੈ। ਭੂਮੀਆਂ ਭੂਮ ਉੱਪਰ ਨਿਤ ਲੂਜੈ। ਜ਼ਮੀਨ ਦਾ ਮਾਲਕ ਮਨੁੱਖ ਜ਼ਮੀਨ ਦੀ ਮਾਲਕੀ ਦੀ ਖਾਤਰ ਹੋਰਨਾਂ ਨਾਲ ਝਗੜਾ ਕਰਦਾ ਹੈ, ਲੜਦਾ ਹੈ। ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁਝੈ। ਇਹ ਜ਼ਮੀਨ ਇੱਥੇ ਹੀ ਛੱਡ ਕੇ ਆਖਰ ਇੱਥੋਂ ਤੁਰ ਪੈਂਦਾ ਹੈ, ਪਰ ਸਾਰੀ ਉਮਰ ਉਸ ਦੀ ਮਾਲਕੀ ਦੀ ਤ੍ਰਿਸ਼ਨਾ ਨਹੀਂ ਮਿਟਦੀ, ਹੋਰ ਹੋਰ ਦਾ ਮਾਲਕ ਬਣਨ ਦੀ ਦੌੜ ਵਿੱਚ ਲੱਗਾ ਰਹਿੰਦਾ ਹੈ। ਕਹੋ ਨਾਨਕ ਇਹ ਤਤ ਵਿਚਾਰਾ। ਨਾਨਕ ਜੀ ਇਸ ਤੱਤ ਦੀ ਵਿਚਾਰ ਦੱਸਦੇ ਆ। ਨਾਨਕ, ਹੇ ਨਾਨਕ, ਆਖ ਇਸ ਤੱਤ ਦੀ ਵਿਚਾਰ ਨੂੰ। ਨਾਨਕ ਪਿਤਾ ਜੀ ਨੇ ਤੱਤ ਦੀ ਵਿਚਾਰ ਲੱਭ ਲਈ ਹੈ। ਬਿਨ ਹਰ ਭਜਨ ਨਾਹੀ ਛੁਟਕਾਰਾ, ਕਿ ਪ੍ਰਮਾਤਮਾ ਦੇ ਭਜਨ ਤੋਂ ਬਿਨਾਂ ਮਾਇਆ ਦੇ ਮੋਹ ਤੋਂ ਖਲਾਸੀ ਨਹੀਂ ਹੁੰਦੀ। ਤੇ ਜਦ ਤੱਕ ਮਾਇਆ ਦਾ ਮੋਹ ਕਾਇਮ ਹੈ ਤਦ ਤੱਕ ਮਨੁੱਖ ਦਾ ਵਿੱਤ ਨਿੱਕਾ ਜਿਹਾ ਹੀ ਰਹਿੰਦਾ ਹੈ। ਇਹਦਾ ਕੋਈ ਬਹੁਤ ਵੱਡਾ ਕੱਦ ਕਾਠ, ਬਹੁਤਾ ਕੋਈ ਵੱਡਾ ਪੱਖ ਨਹੀਂ ਬਣਦਾ ਜਿੰਨਾ ਚਿਰ ਤੱਕ ਇਹ ਮਾਇਆ ਦੀ ਦੌੜ ਵਿੱਚ ਰਹਿੰਦਾ ਹੈ।
ਗੌੜੀ ਮਹਲਾ ਪੰਜਵਾਂ। ਪੂਰਾ ਮਾਰਗ ਪੂਰਾ ਇਸ਼ਨਾਨ। ਪਰਮਾਤਮਾ ਦਾ ਨਾਮ ਹੀ ਜੀਵਨ ਦਾ ਸਹੀ ਰਸਤਾ ਹੈ। ਨਾਮ ਹੀ ਅਸਲ ਤੀਰਥ ਇਸ਼ਨਾਨ ਹੈ। ਸਭ ਕਿਛ ਪੂਰਾ ਹਿਰਦੈ ਨਾਮ। ਗੁਰੂ ਦੀ ਮਿਹਰ ਨਾਲ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ, ਉਸ ਦਾ ਹਰੇਕ ਉਦਮ ਉਕਾਈ ਹੀਣ ਹੁੰਦਾ ਹੈ। ਯਾਨੀ ਕਿ ਉਹਦਾ ਕੀਤਾ ਹੋਇਆ ਸਾਰਾ ਕਰਮ ਪਰਮਾਤਮਾ ਦੀ ਭੈ ਭਾਵਨਾ ਚ ਤੇ ਪਰਮਾਤਮਾ ਨੂੰ ਮਿਲਣ ਵਾਲਾ ਹੁੰਦਾ। ਕੋਈ ਵੀ ਕਰਮ ਕਰੇ, ਉਹਦੀ ਰੋਜ਼ਮਰਾ ਦੀ ਕਿਰਤ ਵੀ ਇਦਾਂ ਦੀ ਹੁੰਦੀ ਹੈ ਵੀ ਉਹਨੂੰ ਰੱਬ ਦੇ ਲਾਗੇ ਖੜਦੀ ਹੈ। ਉਹਦਾ ਉੱਠਣਾ, ਬਹਿਣਾ, ਸੌਣਾ, ਜਾਗਣਾ, ਸਮਝਣਾ, ਵਿਚਾਰਨਾ ਸਭ ਪਰਮਾਤਮਾ ਦੀ ਖੇਡ ਹੁੰਦੀ। ਪੂਰੀ ਰਹੀ ਜਾਂ ਪੂਰੈ ਰਾਖੀ। ਪੂਰੇ ਗੁਰੂ ਦੀ ਮਿਹਰ ਨਾਲ ਉਹਨਾਂ ਦੀ ਇੱਜ਼ਤ ਸਦਾ ਬਣੀ ਰਹੀ, ਕਿਉਂਕਿ ਅਭੁੱਲ ਗੁਰੂ ਨੇ ਉਹਨਾਂ ਦੀ ਇੱਜ਼ਤ ਰੱਖੀ। ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ ਰਹਾਉ। ਜਿਨ੍ਹਾਂ ਮਨੁੱਖਾਂ ਨੇ ਆਪਣੇ ਸਭ ਕਾਰ ਵਿਹਾਰ ਵਿੱਚ ਪਰਮਾਤਮਾ ਦਾ ਆਸਰਾ ਲਈ ਰੱਖਿਆ। ਪੂਰਾ ਸੁਖ ਪੂਰਾ ਸੰਤੋਖ। ਗੁਰੂ ਦੀ ਮਿਹਰ ਨਾਲ ਜਿਹੜਾ ਮਨੁੱਖ ਪਰਮਾਤਮਾ ਦੀ ਸ਼ਰਨ ਵਿੱਚ ਰਹਿੰਦਾ ਹੈ, ਉਹ ਸਦਾ ਲਈ ਆਤਮਿਕ ਆਨੰਦ ਮਾਣਦਾ ਹੈ ਤੇ ਸੰਤੋਖ ਵਾਲਾ ਜੀਵਨ ਬਿਤਾਉਂਦਾ ਹੈ। ਪੂਰਾ ਤਪ ਪੂਰਨ ਰਾਜ ਜੋਗ। ਪਰਮਾਤਮਾ ਦੀ ਸ਼ਰਨ ਹੀ ਉਸ ਦੇ ਵਾਸਤੇ ਅਪੁੱਲ ਤਪ ਹੈ। ਉਹ ਪੂਰਨ ਰਾਜ ਵੀ ਮਾਣਦਾ ਹੈ ਤੇ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਵੀ ਰਹਿੰਦਾ ਹੈ। ਹਰਿ ਕੈ ਮਾਰਗ ਪਤਿਤ ਪੁਨੀਤ। ਗੁਰੂ ਦੀ ਮਿਹਰ ਨਾਲ ਜਿਹੜੇ ਮਨੁੱਖ ਪਰਮਾਤਮਾ ਦੇ ਰਾਹ ਉੱਤੇ ਤੁਰਦੇ ਹਨ, ਉਹ ਪਹਿਲਾਂ ਵਿਕਾਰਾਂ ਵਿੱਚ ਡਿੱਗੇ ਹੋਏ ਵੀ ਹੁਣ ਪਵਿੱਤਰ ਹੋ ਜਾਂਦੇ ਹਨ ਜਦੋਂ ਗੁਰੂ ਦੇ ਮਾਰਗ ਤੇ ਤੁਰਦੇ ਹਨ। ਪੂਰੀ ਸੋਭਾ ਪੂਰਾ ਲੌਕੀਕ। ਉਹਦੀ ਸੋਭਾ ਲੋਕ ਅਤੇ ਪਰਲੋਕ ਵਿੱਚ ਸਦਾ ਲਈ ਬਣ ਜਾਂਦੀ ਹੈ। ਲੋਕਾਂ ਨਾਲ ਉਹਨਾਂ ਦਾ ਵਰਤਣ ਵਿਹਾਰ ਵੀ ਸੁਚੱਜਾ ਰਹਿ ਜਾਂਦਾ ਹੈ। ਕਰਨਹਾਰ ਸਦ ਵਸੈ ਹਦੂਰਾ। ਕਰਤਾਰ ਸਿਰਜਣਹਾਰ ਸਦਾ ਉਸ ਮਨੁੱਖ ਦੇ ਅੰਗ ਸੰਗ ਵਸਦਾ ਹੈ। ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਹੇ ਨਾਨਕ, ਜਿਸ ਮਨੁੱਖ ਨੂੰ ਮੇਰਾ ਅਭੁੱਲ ਗੁਰੂ ਮਿਲ ਪੈਂਦਾ ਹੈ। ਗੌੜੀ ਮਹਲਾ ਪੰਜਵਾਂ। ਸੰਤ ਕੀ ਧੂਰ ਮਿਟੇ ਅਘ ਕੋਟ।
ਗੁਰੂ ਸੰਤ ਦੇ ਚਰਨਾਂ ਦੀ ਧੂੜ, ਗੁਰੂ ਸੰਤ ਦੇ ਚਰਨਾਂ ਦੀ ਕੀ ਸ਼ਬਦ ਨਾਲ ਹੋਣ ਕਰਕੇ ਸੰਤ ਦੇ ਤੱਤੇ ਨੂੰ ਔਂਕੜ ਨਹੀਂ ਹੈ। ਮੱਥੇ ਤੇ ਲਾਣ ਨਾਲ ਮਨੁੱਖ ਦੇ ਕਰੋੜਾਂ ਪਾਪ ਦੂਰ ਹੋ ਜਾਂਦੇ ਹਨ। ਤੇ ਗੁਰੂ ਸੰਤ ਦੀ ਧੂੜ, ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼। ਸੰਤ ਪ੍ਰਸਾਦ ਜਨਮ ਮਰਨ ਤੇ ਛੋਟ। ਗੁਰੂ ਸੰਤ ਦੀ ਕਿਰਪਾ ਨਾਲ ਮਨੁੱਖ ਨੂੰ ਜਨਮ ਮਰਨ ਦੇ ਚੱਕਰ ਤੋਂ ਖਲਾਸੀ ਮਿਲ ਜਾਂਦੀ ਹੈ। ਸੰਤ ਕਾ ਦਰਸ਼ ਪੂਰਨ ਇਸ਼ਨਾਨ। ਗੁਰੂ ਸੰਤ ਦਾ ਦਰਸ਼ਨ, ਗੁਰੂ ਦੇ ਦੀਦਾਰ, ਕਾ ਸ਼ਬਦ ਨਾਲ ਇਸ ਕਰਕੇ ਤੱਤੇ ਨੂੰ ਔਂਕੜ ਨਹੀਂ ਹੈ। ਗੁਰੂ ਦੇ ਦਰਸ਼ਨ ਮੁਕੰਮਲ ਤੀਰਥ ਇਸ਼ਨਾਨ ਹੈ, ਪੂਰਨ ਇਸ਼ਨਾਨ, ਕੰਪਲੀਟ ਇਸ਼ਨਾਨ, ਕੋਈ ਗੱਲ ਅਧੂਰੀ ਨਹੀਂ ਰਹਿ ਜਾਂਦੀ ਗੁਰੂ ਨੂੰ ਮਿਲਣ ਤੋਂ ਬਾਅਦ। ਪਰ ਅਸੀਂ ਗੁਰੂ ਸਾਹਿਬ ਜੀ ਨੂੰ ਮਿਲਦੇ ਹੀ ਨਹੀਂ ਹਾਂ। ਗੁਰੂ ਦੇ ਦੀਦਾਰ ਕੰਪਲੀਟ ਇਸ਼ਨਾਨ ਹੈ। ਸੰਤ ਕਿਰਪਾ ਤੇ ਜਪੀਐ ਨਾਮ ਰਹਾਉ। ਗੁਰੂ ਸੰਤ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਰਹਾਉ। ਸੰਤ ਕੈ ਸੰਗ ਮਿਟਿਆ ਅਹੰਕਾਰ। ਗੁਰੂ ਸੰਤ ਦੀ ਸੰਗਤ ਵਿੱਚ ਰਿਹਾਂ ਅਹੰਕਾਰ ਦੂਰ ਹੋ ਜਾਂਦਾ ਹੈ। ਦ੍ਰਿਸ਼ਟ ਆਵੈ ਸਭ ਏਕੰਕਾਰ। ਗੁਰੂ ਦੀ ਸੰਗਤ ਵਿੱਚ ਰਹਿਣ ਵਾਲੇ ਮਨੁੱਖ ਨੂੰ ਹਰ ਥਾਂ ਇੱਕ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਸੰਤ ਸੋ ਪ੍ਰਸੰਨ ਆਏ ਵਸ ਪੰਚਾ। ਜਿਸ ਮਨੁੱਖ ਉੱਤੇ ਗੁਰੂ ਸੰਤ ਮਿਹਰਬਾਨ ਹੋ ਜਾਏ, ਕਾਮਾਦਿਕ ਪੰਜੇ ਦੂਤ ਉਸ ਦੇ ਵਸ ਵਿੱਚ ਆ ਜਾਂਦੇ ਹਨ। ਅੰਮ੍ਰਿਤ ਨਾਮ ਹਿਰਦੈ ਲੈ ਸੰਚਾ। ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਆਪਣੇ ਹਿਰਦੇ ਵਿੱਚ ਇਕੱਠਾ ਕਰ ਲੈਂਦਾ ਹੈ। ਕਹੁ ਨਾਨਕ ਜਾਂ ਕਾ ਪੂਰਾ ਕਰਮ। ਪਰ ਹੇ ਨਾਨਕ, ਜਿਸ ਦੀ ਵੱਡੀ ਚੰਗੀ ਕਿਸਮਤ ਹੋਵੇ, ਪੂਰਾ ਕਰਮ ਹੋਵੇ ਜਿਹਦਾ, ਤਿਸ ਭੇਟੇ ਸਾਧੂ ਕੇ ਚਰਨ। ਉਸ ਮਨੁੱਖ ਨੂੰ ਹੀ ਗੁਰੂ ਦੇ ਚਰਨ, ਸਾਧੂ ਗੁਰੂ, ਗੁਰੂ ਦੇ ਚਰਨ ਪਰਸਣੇ ਮਿਲਦੇ ਹਨ। ਗੁਰੂ ਦੇ ਚਰਨਾਂ ਨਾਲ ਉਹਦੀ ਸਾਂਝ ਬਣਦੀ ਹੈ। ਗੌੜੀ ਮਹਲਾ ਪੰਜਵਾਂ। ਹਰ ਗੁਣ ਜਪਤ ਕਮਲ ਪਰਗਾਸੈ। ਪਰਮਾਤਮਾ ਦੇ ਗੁਣ ਗਾਉਂਦਿਆਂ ਹਿਰਦਾ ਕੌਲ ਫੁੱਲ ਵਾਂਗ ਪ੍ਰਕਾਸ਼ਮਾਨ ਹੋ ਜਾਂਦਾ ਹੈ, ਖਿੜ ਜਾਂਦਾ ਹੈ, ਪ੍ਰਗਾਸੈ, ਪ੍ਰਗਾਸ਼ਮਾਨ ਹੋ ਜਾਂਦਾ ਹੈ। ਹਰ ਸਿਮਰਤ ਤਰਾਸ ਸਭ ਨਾਸੈ।
ਗੁਰੂ ਦੇ ਸਿਮਰਨ ਕੀਤਿਆਂ, ਪਰਮਾਤਮਾ ਦਾ ਸਿਮਰਨ ਕੀਤਿਆਂ ਹਰੇਕ ਕਿਸਮ ਦਾ ਤਰਾਸ਼, ਡਰ ਮੁੱਕ ਜਾਂਦਾ ਹੈ। ਸਾਮਤ ਪੂਰੀ ਜਿਤ ਹਰ ਗੁਣ ਗਾਵੈ। ਉਹੀ ਅਕਲ ਉਕਾਈ ਕਰਨ ਤੋਂ ਬਚੀ ਹੋਈ ਸਮਝੋ ਜਿਸ ਅਕਲ ਦੀ ਬਰਕਤ ਨਾਲ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਹੈ। ਵੱਡੇ ਭਾਗ ਸਾਧੂ ਸੰਗ ਪਾਵੈ ਰਹਾਉ। ਪਰ ਇਹ ਅਕਲ ਉਸ ਮਨੁੱਖ ਦੇ ਅੰਦਰ ਪੈਦਾ ਹੁੰਦੀ ਹੈ ਜੋ ਵੱਡੀ ਕਿਸਮਤ ਨਾਲ ਗੁਰੂ ਦੀ ਸੰਗਤ ਪ੍ਰਾਪਤ ਕਰ ਲੈਂਦਾ ਹੈ। ਰਹਾਉ। ਸਾਧ ਸੰਗ ਪਾਈਐ ਨਿਧ ਨਾਮਾ। ਗੁਰੂ ਦੀ ਸੰਗਤ ਵਿੱਚ ਰਿਹਾਂ ਪਰਮਾਤਮਾ ਦਾ ਨਾਮ ਖਜ਼ਾਨਾ ਮਿਲ ਜਾਂਦਾ ਹੈ। ਸਾਧ ਸੰਗ ਪੂਰਨ ਸਭ ਕਾਮਾਂ, ਤੇ ਗੁਰੂ ਦੀ ਸੰਗਤ ਵਿੱਚ ਰਿਹਾਂ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਹਨ। ਹਰ ਕੀ ਭਗਤ ਜਨਮ ਪਰਵਾਣ। ਪਰਮਾਤਮਾ ਦੀ ਭਗਤੀ ਕੀਤਿਆਂ ਮਨੁੱਖਾ ਜਨਮ ਸਫਲ ਹੋ ਜਾਂਦਾ ਹੈ। ਗੁਰ ਕਿਰਪਾ ਤੇ ਨਾਮ ਵਖਾਣ। ਪਰ ਪਰਮਾਤਮਾ ਦੀ ਭਗਤੀ, ਪਰਮਾਤਮਾ ਦਾ ਨਾਮ ਉਚਾਰਨਾ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਕਹੋ ਨਾਨਕ ਸੋ ਜਨ ਪਰਵਾਨ। ਹੇ ਨਾਨਕ, ਸਿਰਫ ਉਹ ਮਨੁੱਖ ਪਰਮਾਤਮਾ ਦੀ ਦਰਗਾਹ ਵਿੱਚ ਕਬੂਲ ਹੁੰਦਾ ਹੈ ਜਾਂ ਕੈ ਹਿਰਦੈ ਵਸੈ ਭਗਵਾਨ, ਜਿਸ ਦੇ ਹਿਰਦੇ ਵਿੱਚ ਸਦਾ ਪਰਮਾਤਮਾ ਦਾ ਨਾਮ ਵਸਦਾ ਹੈ, ਟਿਕਦਾ ਹੈ।